ਲੋ ਜੀ, ਕੁੱਕਰ ਦੀ ਇੱਕ ਵਿਸਲ ਨਾਲ ਕੰਬਲ ਧੋ ਕੇ ਆਪਣਾ ਤਿਆਰ। ਲੋ ਜੀ, ਹੁਣ ਗੰਦੇ ਤੋਂ ਗੰਦਾ ਜਿਹੜਾ ਭਾਂਡਾ, ਉਹ ਖੁਰਚਣੇ ਤੋਂ ਤੁਸੀਂ ਛੁਟਕਾਰਾ ਪਾਓ ਮਿੰਟਾਂ ਸਕਿੰਟਾਂ ਦੇ ਵਿੱਚ। ਆ ਦੇਖ ਸਕਦੇ ਹੋ ਕਿੰਨੀ ਕਾਲੀ ਜਿਹੀ ਕੌਲੀ ਸੀ, ਕਿੰਨੀ ਸਾਫ਼ ਹੋ ਕੇ ਨਿਕਲ ਗਈ ਹੈ। ਤੇ ਦਹੀਂ ਦਾ ਢੱਕਣ ਖੋਲ੍ਹਣ ਦਾ ਜਾਂ ਜੂਸ ਦਾ ਢੱਕਣ ਇਸ ਢੰਗ ਨਾਲ ਤੁਸੀਂ ਖੋਲ੍ਹ ਸਕਦੇ ਹੋ। ਗੋਭੀ ਨੂੰ ਪਹਿਲਾਂ ਤੁਸੀਂ ਇਸ ਤਰ੍ਹਾਂ ਪਕਾ ਕੇ ਤੇ ਖਾ ਕੇ ਦੇਖਿਓ। ਕਮਾਲ ਦੇ ਟਿਪਸ ਔਰ ਟ੍ਰਿਕ ਤੁਹਾਡੇ ਸਾਹਮਣੇ ਆਪਾਂ ਅੱਜ ਲੈ ਕੇ ਹਾਜ਼ਰ ਹਾਂ। ਤੇ ਚਲਿਏ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਾਰਿਆਂ ਦੇ ਘਰ ਇਸ ਤਰ੍ਹਾਂ ਦੇ ਕੱਪ ਵਗੈਰਾ ਹੁੰਦੇ ਜਾਂ ਕੋਲਡ ਡਰਿੰਕ ਵਗੈਰਾ ਚਾਹ ਵਾਸਤੇ। ਇਹ ਤੋਂ ਆਪਾਂ ਕਮਾਲ ਦੀ ਚੀਜ਼ ਬਣਾ ਕੇ ਤਿਆਰ ਕਰਨੀ ਆ। ਆਪਾਂ ਕੀ ਕਰਨਾ, ਪਹਿਲਾਂ ਜਦੋਂ ਤੁਸੀਂ ਪੈਨ ਜਾਂ ਕੋਈ ਸੂਈ ਜਾਂ ਤੁਸੀਂ ਬਾਜ ਦੇ ਨਾਲ ਵੀ ਨਾ ਇਹਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਹੋਲ ਕਰ ਲੈਣੇ ਤੇ ਚਾਰੇ ਪਾਸੇ, ਇੱਧਰਲੀ ਸਾਈਡ ਵੀ ਹੋਲ ਕਰ ਲੈਣੇ, ਜਿਹੜੇ ਸਾਈਡਾਂ 'ਤੇ ਆ ਉੱਧਰ ਵੀ ਆਪਾਂ ਹੋਲ ਕਰ ਲੈਣੇ ਆ। ਤੁਸੀਂ ਦੇਖ ਸਕਦੇ ਹੋ, ਆਪਾਂ ਇਸ ਤਰ੍ਹਾਂ ਇਹਨੂੰ ਚਾਰੇ ਬੰਨੇ ਹੋਲ ਕਰ ਲਿਆ। ਮੈਂ ਇੱਕ ਹੱਥ 'ਚ ਕੈਮਰਾ ਫੜਿਆ ਤਾਂ ਥੋੜ੍ਹਾ ਜਿਹਾ ਉਹ ਮਤਲਬ ਵੀਡੀਓ ਸ਼ੂਟ ਕਰਨ 'ਚ ਦਿੱਕਤ ਹੋਣ ਡਈ ਹੈ। ਆਹ ਦੇਖ ਸਕਦੇ, ਇਹ ਵੀ ਹੋਲ ਹੋ ਗਏ ਅਤੇ ਇੱਧਰ ਵੀ ਹੋਲ ਹੋ ਗਏ। ਕਮਾਲ ਦੀ ਚੀਜ਼ ਬਣ ਕੇ ਤਿਆਰ ਹੋ ਜਾਣੀ ਹੈ। ਅਤੇ ਤੁਸੀਂ ਕੀ ਕਰਨਾ, ਉਹ ਤੋਂ ਬਾਅਦ ਜਿਹੜੇ ਆਪਣੇ ਘਰ ਆਪਾਂ ਧੂਫ ਵਗੈਰਾ ਜਗਾਉਂਦੇ, ਸਾਰੇ ਜਗਾਉਂਦੇ ਆ, ਧੂਫ ਇੱਧਰ ਉੱਧਰ ਡਿੱਗ ਜਾਂਦਾ ਜਾਂ ਛੇਤੀ ਬੁਝ ਜਾਂਦਾ ਹੈ ਨਾ। ਅਤੇ ਆਪਾਂ ਕੀ ਕਰਨਾ, ਜਦੋਂ ਧੂਪ ਵਗੈਰਾ ਆਪਣਾ ਐਨ ਚੰਗੀ ਤਰ੍ਹਾਂ ਬਲ ਜਾਵੇ, ਉਹਨੂੰ ਬੁਝਾ ਕੇ ਆਪਾਂ ਇੱਕ ਪਲੇਟ ਦੇ ਵਿੱਚ ਇਸ ਤਰ੍ਹਾਂ ਰੱਖ ਲੈਣਾ। ਰੱਖਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਪਾਂ ਗਲਾਸ ਸੀ ਨਾ, ਉਹ ਗਲਾਸ ਨੂੰ ਆਪਾਂ ਇਹਦੇ ਉੱਤੇ ਮੂੰਦਾ ਮਾਰ ਦੇਣਾ। ਅਤੇ ਕਮਾਲ ਦੀ ਅਤੇ ਫਰੀ ਦੇ ਵਿੱਚ ਦੇਖੋ ਤੁਹਾਡੇ ਕੋਲ ਕਿੰਨਾ ਵਧੀਆ ਚੀਜ਼ ਬਣ ਕੇ ਤਿਆਰ ਹੋ ਗਈ ਹੈ। ਅਤੇ ਜਿਹੜੇ ਵੀ ਆਪਾਂ ਹੋਲ ਕੀਤੇ, ਉਹਨਾਂ ਸਾਰਿਆਂ ਵਿੱਚੋਂ ਆਹ ਦੇਖੋ ਇਸ ਤਰ੍ਹਾਂ ਧੂੰਆਂ ਨਿਕਲਣਾ ਸਟਾਰਟ ਹੋ ਜਾਣਾ। ਚਲਿਏ ਜੀ, ਟਿਪ ਨੰਬਰ 2 ਵੱਲ ਚੱਲਦੇ ਹਾਂ। ਆਪਣੇ ਪਾਸ ਰਬੜਾਂ ਹੁੰਦੀਆਂ ਪੁਰਾਣੀਆਂ, ਜਿੰਨੀਆਂ ਵੀ ਰਬੜਾਂ ਹੁੰਦੀਆਂ, ਬਲੈਕ ਕਲਰ ਦੀਆਂ ਜਿਹੜੀਆਂ ਰਬੜਾਂ ਹੁੰਦੀਆਂ ਉਹ ਵੀ ਹੈ ਨਾ। ਅਤੇ ਰਬੜਾਂ ਨੂੰ ਕੀ ਹੁੰਦੀ ਹੈ, ਇਹ ਨਾ ਥੋੜ੍ਹੇ ਚਿਰਾਂ ਬਾਅਦ ਨਾ ਆਪਸ ਵਿੱਚ ਜਿੱਦਾਂ ਚਿਪਕ ਜਾਂਦੀਆਂ ਹੈ ਨਾ, ਖਰਾਬ ਜਿਹੀਆਂ ਹੋਣੀਆਂ ਸਟਾਰਟ ਹੋ ਜਾਂਦੀਆਂ। ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਸੇਫਲੀ ਰੱਖ ਸਕਦੇ, ਉਹ ਤੁਹਾਨੂੰ ਆਪਾਂ ਅੱਜ ਤਰੀਕਾ ਦੱਸਾਂਗੇ। ਸਾਰੀ ਰਬੜਾਂ ਨੂੰ ਆਪਾਂ ਇਸ ਤਰ੍ਹਾਂ ਥੱਲੇ ਸਿੱਟ ਲਿਆ, ਇਹਦੇ ਵਿੱਚ ਆਪਾਂ ਪਾਊਡਰ ਪਾ ਦੇਵਾਂਗੇ। ਕੋਈ ਵੀ ਪਾਊਡਰ ਤੁਸੀਂ ਯੂਜ਼ ਕਰ ਸਕਦੇ ਹੋ। ਇਹਨਾਂ ਪਾਊਡਰ ਨੂੰ ਆਪਾਂ ਇਹਨਾਂ ਰਬੜਾਂ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜਾ ਇਹਨਾਂ 'ਚ ਉਹ ਹੋ ਜਾਂਦਾ ਨਾ, ਰਬੜਾਂ ਜਿਹੜੀਆਂ ਜ਼ਿਆਦਾ ਚਿਪਕ ਜਿਹੀ ਜਾਂਦੀਆਂ, ਉਹ ਬਿਲਕੁਲ ਤੁਹਾਡੀਆਂ ਚਿਪਕਣੀਆਂ ਨਹੀਂ, ਰਬੜਾਂ ਬਿਲਕੁਲ ਸਹੀ ਰਹਿਣੀਆਂ। ਅਤੇ ਬਸ ਆਪਾਂ ਇਹਨੂੰ ਹੁਣ ਇਹਦੇ ਡੱਬੇ ਦੇ ਵਿੱਚ ਪਾ ਲੈਣਾ। ਤੁਸੀਂ ਡਾਇਰੈਕਟ ਡੱਬੇ ਦੇ ਵਿੱਚ ਵੀ ਜਿਹੜਾ ਉਹ ਹੁੰਦਾ ਪਾਊਡਰ, ਉਹ ਵੀ ਪਾ ਕੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਢੱਕਣ ਲਾ ਕੇ ਇਹਨੂੰ ਡੱਬੇ ਨੂੰ ਹਿਲਾ ਲੈਣਾ ਹੈ। ਅਤੇ I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਗੀ, ਹੈ ਨਾ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਤੁਸੀਂ ਆਹ ਦੇਖੋ ਕੌਲੀ ਕਿੰਨੀ ਜ਼ਿਆਦਾ ਗੰਦੀ ਹੈ, ਹੈ ਨਾ। ਆਪਾਂ ਇਹਨਾਂ ਨੂੰ ਮਿੰਟਾਂ ਸਕਿੰਟਾਂ ਵਿੱਚ ਬਿਨਾਂ ਆਪਾਂ ਇਹਨੂੰ ਹੱਥ ਲਗਾਏ, ਨਾ ਇਹਨੂੰ ਸਾਬਣ ਲਾ ਕੇ ਸਾਫ਼ ਕਰਨਾ, ਨਾ ਲੋਹੇ ਵਾਲੇ ਕੂਚੇ ਨਾਲ ਰਗੜਨਾ, ਬਿਲਕੁਲ ਆਪਾਂ ਸਾਫ਼ ਕਰ ਦੇਵਾਂਗੇ। ਇੱਧਰ ਮੈਂ ਵੀ ਇੱਕ ਕੌਲੀ, ਤੁਸੀਂ ਦੇਖ ਸਕਦੇ ਹੋ ਆਹ ਕੌਲੀ ਹੈ, ਇਹਦੇ ਵਿੱਚ ਆਪਾਂ ਰਾਤ ਦਾ ਇਮਲੀ ਦਾ ਪਾਣੀ ਭਿਓ ਕੇ ਰੱਖਿਆ। ਉਹ ਇਮਲੀ ਦਾ ਪਾਣੀ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਕੌਲੀ ਦੇ ਵਿੱਚ। ਇਹ ਇਮਲੀ ਦਾ ਪਾਣੀ ਪਾਉਣ ਤੋਂ ਬਾਅਦ ਵਿਨੀਗਰ ਆ, ਵਿਨੀਗਰ ਆਪਾਂ ਥੋੜ੍ਹਾ ਜਿਹਾ ਵਿਨੀਗਰ ਇਹਦੇ ਵਿੱਚ ਐਡ ਕਰ ਦੇਣਾ। 2 ਚਮਚੇ ਤੁਸੀਂ ਪਾ ਸਕਦੇ ਹੋ। ਆਹ ਦੇਖ ਸਕਦੇ ਹੋ ਸਵਾਰ ਕੇ, ਮੈਂ ਕਿਹਾ ਤੁਹਾਨੂੰ ਦਿਖਾ ਦੇਵਾਂ, ਕਿਉਂਕਿ ਮੈਨੂੰ ਵੀ ਨਹੀਂ ਸ਼ੋਰ ਸੀਗਾ ਵੀ ਤੁਹਾਨੂੰ ਦਿਖਦਾ ਪਿਆ ਕਿ ਨਹੀਂ। ਲੋ ਜੀ, ਇਹਦੇ ਵਿੱਚ ਆ ਹੈਗਾ ਆਮਚੂਰਨ ਪਾਊਡਰ। ਜੇ ਨਹੀਂ ਆ ਤਾਂ ਵੀ ਕੋਈ ਗੱਲ ਨਹੀਂ ਹੈਗੀ। ਆਮਚੂਰ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਆ ਜਿਹੜੀ ਗੰਦੀ ਜਿਹੀ ਕੌਲੀ ਹੈ ਨਾ, ਤੁਸੀਂ ਦੇਖ ਸਕਦੇ, ਆਪਾਂ ਇਹਦੇ ਵਿੱਚ ਐਨ ਪੂਰੀ, ਮਤਲਬ ਜਿੰਨੀ ਕੁ ਹੈਗੀ ਨਾ, ਉਨੀ ਕੁ ਆਪਾਂ ਇਹਦੇ ਵਿੱਚ ਪੂਰੀ ਐਨ ਭਰ ਦੇਣੀ ਆ। ਭਰਨੇ ਤੋਂ ਬਾਅਦ ਆਹ ਦੇਖ ਸਕਦੇ ਵਿੱਚ ਐਨ ਡੁਬੋ ਦਿੱਤੀ ਆ ਅਤੇ ਇਹਨੂੰ ਆਪਾਂ 5 ਮਿੰਟ ਵਾਸਤੇ ਛੱਡ ਦੇਣੀ ਆ। ਕੋਈ ਕਿਸੇ ਚੀਜ਼, ਲਿਕੁਇਡ ਚੀਜ਼ ਦੀ ਆਪਾਂ ਹੋਰ ਵਰਤੋਂ ਕਰਨੀ ਨਹੀਂ। ਅਤੇ ਦੇਖ ਲਓ ਜੀ, 5 ਕੁ ਮਿੰਟ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ। ਆਹ ਦੇਖ ਸਕਦੇ ਤੁਸੀਂ, ਬਿਨਾਂ ਮਿਹਨਤ ਕੀਤੇ ਕੌਲੀ ਕਿੰਨੀ ਜ਼ਿਆਦਾ ਸਾਫ਼ ਹੋ ਗਈ, ਪਹਿਲਾਂ ਕਿੰਨੀ ਗੰਦੀ ਸੀਗੀ। ਇਹ ਜੇਕਰ ਤੁਸੀਂ ਓਵਰਨਾਈਟ ਰੱਖਦੇ ਹੋ ਨਾ, ਤਾਂ ਤੁਹਾਡੀ ਜਿੰਨੇ ਵੀ ਥੋੜ੍ਹੀ ਬਹੁਤੀ ਕਾਲੀ ਹੈਗੀ ਨਾ ਕੌਲੀ, ਉਹ ਵੀ ਬਿਲਕੁਲ ਸਾਫ਼ ਹੋ ਜੂਗੀ। I hope ਇਹ ਵੀ ਟਿਪ ਤੁਹਾਨੂੰ ਵਧੀਆ ਲੱਗੀ ਹੋਗੀ। ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਚਲਿਏ ਜੀ, ਅਗਲੀ ਟਿਪ ਵੱਲ ਚੱਲਦੇ ਹਾਂ। ਹੁਣ ਅਗਲੀ ਟਿਪ ਹੈਗੀ, ਆਪਾਂ ਕੰਬਲ ਨੂੰ ਧੋਵਾਂਗੇ ਅੱਜ ਬਿਨਾਂ ਪਾਣੀ ਤੋਂ। ਕੰਬਲ ਅੱਜ ਤੁਹਾਨੂੰ ਆਪਾਂ ਧੋ ਕੇ ਦੱਸਾਂਗੇ। ਇੱਧਰ ਕੰਬਲ ਨੂੰ ਮੈਂ ਚੰਗੀ ਤਰ੍ਹਾਂ ਵਿਛਾ ਲਿਆ। ਕੰਬਲ ਵਿਛਾਉਣ ਤੋਂ ਬਾਅਦ ਇੱਥੇ ਲਿਆ ਇੱਕ ਖਾਲੀ ਚਮਚਾ। ਇਹ ਖਾਲੀ ਚਮਚਾ ਨਹੀਂ, ਇੱਕ ਆਪਾਂ ਇਹਦੇ ਵਿੱਚ ਮਿੱਠਾ ਸੋਡਾ, ਜਿਹਨੂੰ ਕਹਿੰਦੇ ਬੇਕਿੰਗ ਪਾਊਡਰ, ਉਹ ਪਾ ਲੈਣਾ। ਉਹ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਇੱਕ ਕੋਨੇ ਤੱਕ ਨਾ, ਇੱਕ ਹੀ ਚਮਚੇ ਨੂੰ ਚੰਗੀ ਤਰ੍ਹਾਂ ਇੱਧਰ ਛਿੜਕਾ ਲੈਣਾ ਜਿਹੜਾ ਮਿੱਠਾ ਸੋਡਾ ਹੈਗਾ। ਚੰਗੀ ਤਰ੍ਹਾਂ ਛਿੜਕਾਉਣ ਤੋਂ ਬਾਅਦ ਦੇਖੋ, ਜੋ ਇਹ ਵਾਲੇ ਜਿਹੜੇ ਆਪਾਂ ਟਿਪ ਤੁਹਾਡੇ ਨਾਲ ਵਰਤਦੇ, ਬਹੁਤ ਵਧੀਆ ਅਤੇ ਕਮਾਲ ਦੇ ਟਿਪਸ ਹੁੰਦੇ। ਇਸ ਕਰਕੇ ਆਪਾਂ ਤੁਹਾਨੂੰ ਇੱਦਾਂ ਦੇ ਟਿਪਸ ਦੱਸਦੇ ਹਾਂ ਜਿਹਦੇ ਨਾਲ ਤੁਹਾਡਾ ਕੰਮ ਬਹੁਤ ਜ਼ਿਆਦਾ ਮਤਲਬ ਹੌਲੀ ਹੋ ਜਾਵੇ, ਹੈ ਨਾ। ਅਤੇ ਤੁਹਾਨੂੰ ਵੀ ਸਰਦੀਆਂ ਦੇ ਮੌਸਮ ਵਿੱਚ ਤੁਹਾਨੂੰ ਪਤਾ ਵੀ ਕੱਪੜੇ ਧੋਣ ਨੂੰ ਕਿਸ ਦਾ, ਕੰਬਲ ਧੋਣ ਨੂੰ ਕਿਸ ਦਾ ਦਿਲ ਨਹੀਂ ਕਰਦਾ ਹੈਗਾ, ਹੈ ਨਾ। ਅਤੇ ਸਿੰਪਲ ਜਿਹਾ ਤਰੀਕਾ ਤੁਹਾਡੇ ਨਾਲ ਸ਼ੇਅਰ ਕੀਤਾ ਇਸ ਲਈ। ਅਤੇ ਲਓ ਜੀ, ਇੱਧਰ ਕੁੱਕਰ ਮੈਂ ਰੱਖਿਆ ਸੀ ਗੈਸ ਦੇ ਉੱਤੇ ਪਾਣੀ ਦਾ ਭਰ ਕੇ, ਅਤੇ ਇਹਨੂੰ ਆਪਾਂ ਬਿਲਕੁਲ ਇਹਦੀ ਹਵਾ ਕੱਢ ਲੈਣੀ ਆ। ਪਾਣੀ ਦਾ ਭਰਿਆ ਨਹੀਂ ਸੀ, ਥੋੜ੍ਹਾ ਜਿਹਾ ਹੀ ਪਾਣੀ ਸੀਗਾ। ਅਤੇ ਆਪਾਂ ਲੈ ਲੈਣਾ ਕੋਈ ਕੋਟਨ ਦਾ ਕੱਪੜਾ, ਤੁਸੀਂ ਲੈ ਸਕਦੇ, ਤੌਲੀਆ ਲੈ ਸਕਦੇ, ਜਿਹੜੇ ਛੋਟੇ ਰੁਮਾਲ ਹੁੰਦੇ ਉਹ ਲੈ ਸਕਦੇ। ਕੁੱਕਰ ਦੇ ਢੱਕਣ ਨੂੰ ਆਪਾਂ ਇਸ ਤਰ੍ਹਾਂ ਇਹਦੇ ਉੱਤੇ ਰੱਖ ਲੈਣਾ। ਤੁਸੀਂ ਚਾਹੋ ਢੱਕਣ ਬੰਨ੍ਹ ਵੀ ਸਕਦੇ ਹੋ, ਪਰ ਮੈਂ ਬੰਨ੍ਹਿਆ ਨਹੀਂ ਕਿਉਂਕਿ ਕੁੱਕਰ ਦਾ ਢੱਕਣ ਬੰਨ੍ਹਣ ਦੀ ਲੋੜ ਨਹੀਂ ਸੀਗੀ। ਬਸ ਆਪਾਂ ਇਹਨੂੰ ਇਸ ਤਰ੍ਹਾਂ ਜਿਹੜਾ ਤੌਲੀਏ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਕੱਸ ਲੈਣਾ। ਕੱਸਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਹਨੂੰ ਇਸ ਤਰ੍ਹਾਂ ਜਿਹੜਾ ਕੰਬਲ ਸੀ ਨਾ ਉੱਤੇ, ਉਹ ਆਪਾਂ ਕੰਬਲ ਦੇ ਉੱਤੇ ਉਹ ਛਿੜਕਾਇਆ ਹੋਇਆ ਸੀਗਾ ਮਿੱਠਾ ਸੋਡਾ, ਅਤੇ ਇਸ ਤਰ੍ਹਾਂ ਆਪਾਂ ਇਹਨੂੰ ਪ੍ਰੈਸ ਕਰ ਦੇਣਾ। ਤੁਸੀਂ ਦੇਖੋਗੇ ਵੀ ਗਰਮ ਗਰਮ ਇਹਦੇ ਨਾਲ ਕਿੰਨਾ ਵਧੀਆ ਕੰਬਲ ਤੁਹਾਡਾ ਐਨ ਵੋਸ਼ ਹੋ ਜਾਣਾ, ਪ੍ਰੈਸ ਹੋ ਜਾਣਾ ਅਤੇ ਜਿੰਨੇ ਵੀ ਵਲ ਪਏ ਹੋਣੇ ਸਾਰੇ ਨਿਕਲ ਜਾਣੇ। ਆਹ ਦੇਖੋ, ਮੈਂ ਤੁਹਾਨੂੰ ਨੇੜੇ 'ਤੇ ਦਿਖਾ ਦਿੰਦੀ ਹਾਂ ਹੁਣ। ਬਹੁਤ ਵਧੀਆ ਤਰੀਕਾ, ਜ਼ਰੂਰ ਇਸਤੇਮਾਲ ਕਰਕੇ ਰੱਖਿਓ। ਨਾਲੇ ਇੱਕ ਗੱਲ, ਇਹਦੇ ਵਿੱਚ ਸਮੈਲ ਵਗੈਰਾ ਕੁਛ ਨਹੀਂ ਆਉਣੀ। ਅਤੇ ਤੁਹਾਡੇ ਜਿੰਨੇ ਵੀ ਕੰਬਲ ਹੋਣੇ ਨਾ, ਜਦੋਂ ਤੁਸੀਂ ਸਾਫ਼ ਕਰਦੇ ਹੋ ਨਾ, ਜਿਹੜਾ ਇਹਦੇ ਉੱਤੇ ਮਿੱਠਾ ਸੋਡਾ ਪਿਆ ਉਹ ਵੀ ਦੇਖਿਓ ਕਿੰਨਾ ਮਤਲਬ ਚਿੱਟਾ ਮਿੱਠਾ ਸੋਡਾ ਬਿਲਕੁਲ ਨਾ ਮੈਲ ਜਿਹੀ ਵਾਂਗੂ ਉਤਰ ਜਾਣਾ ਇਹਦੇ ਉੱਤੇ। ਅਤੇ ਲਓ ਜੀ, ਆਪਣਾ ਕੰਬਲ ਬਿਲਕੁਲ ਸਾਫ਼ ਹੋ ਗਿਆ ਅਤੇ ਜਿੰਨੇ ਵੀ ਵਲ ਵਗੈਰਾ ਸੀ ਕੰਬਲ ਨੂੰ ਪਏ ਵੇ, ਡਰੈਕਲਿੰਗ ਵੀ ਕੰਬਲ ਹੋ ਗਿਆ। ਅਤੇ ਕੋਈ ਜ਼ਿਆਦਾ ਦੇਖ ਲਓ ਕੰਮ 5-15, 5 ਕੁ ਮਿੰਟ ਦਾ ਸੋਰੀ ਕੰਮ ਸੀਗਾ। ਅਤੇ ਆਹ ਦੇਖ ਲਓ ਜੀ, ਆਪਣਾ ਕੰਬਲ ਬਿਲਕੁਲ ਸਹੀ ਹੋ ਗਿਆ। ਅਤੇ ਇਹ ਆਪਾਂ ਹੁਣ ਕੀ ਕਰਨਾ, ਕੰਬਲ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਜਦੋਂ ਸਾਫ਼ ਕਰ ਲਿਆ ਨਾ, ਇਹਨੂੰ ਚੰਗੀ ਤਰ੍ਹਾਂ ਝਾੜ ਕੇ ਅਤੇ ਆਪਾਂ ਧੁੱਪ ਦੇ ਵਿੱਚ, ਉਹ ਜੇਕਰ ਧੁੱਪ ਨਿਕਲੇ ਤਾਂ ਤੁਸੀਂ ਸੁੱਕਣਾ ਪਾ ਸਕਦੇ, ਨਹੀਂ ਤਾਂ ਹਵਾ ਜਿੱਦਾਂ ਵਗੈਰਾ ਚੱਲੀ ਹੁੰਦੀ ਨਾ, ਉੱਥੇ ਵੀ ਤੁਸੀਂ ਸੁੱਕਣਾ ਪਾ ਸਕਦੇ ਹੋ ਪੂਰੇ ਦਿਨ। ਅਤੇ ਤੁਹਾਡੇ ਕੰਬਲ 'ਚ ਬਿਲਕੁਲ ਵੀ ਸਮੈਲ ਨਹੀਂ ਆਉਣੀ ਹੈ, ਤੁਹਾਡਾ ਕੰਬਲ ਬਿਲਕੁਲ ਐਨ ਸਾਫ਼ ਸੁਥਰਾ ਹੋਊਗਾ। ਅਤੇ ਬਸ ਇੱਧਰਲੀ ਹਲਕੀ ਹਲਕੀ ਧੁੱਪ ਸੀਗੀ, ਮੈਂ ਚਲੋ ਇੱਧਰਲੇ ਬੰਨੇ ਮੈਂ ਕੰਬਲ ਨੂੰ ਸੁੱਕਣਾ ਪਾ ਦਿੰਦੀ ਹਾਂ। ਅਤੇ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਵਾਚ ਕਰ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਾਫੀ ਲੇਟ ਵੀਡੀਓ ਆ ਰਹੀ ਹੈ, ਉਹਦੇ ਵਾਸਤੇ ਪਹਿਲੀ ਸੋਰੀ ਹੈ। ਚਲਿਏ ਜੀ ਅਗਲੀ ਟਿਪ 'ਚ। ਜਦੋਂ ਵੀ ਆਪਾਂ ਗੋਭੀ ਵਗੈਰਾ ਮਾਰਕੀਟ ਤੋਂ ਲੈ ਕੇ ਆਉਂਦੇ, ਭਲਾ ਗਰਮੀ ਹੋਵੇ ਸਰਦੀ ਹੋਵੇ, ਕੀੜੇ ਵਗੈਰਾ ਤਾਂ ਹੁੰਦੇ ਹੀ ਆ ਵਿੱਚ, ਹੈ ਨਾ। ਅਤੇ ਸਿੰਪਲ ਜਿਹਾ ਤਰੀਕਾ ਦੱਸਾਂਗੀ। ਦੇਖਣ ਉੱਦਾਂ ਫੁੱਲ ਵਾਲੇ ਗੋਭੀ ਬਹੁਤ ਵਧੀਆ ਲੱਗਦੀ ਆ, ਪਰ ਸਿੰਪਲ ਜਿਹਾ ਤਰੀਕਾ ਅਤੇ ਵਧੀਆ ਤਰੀਕਾ ਦੱਸਾਂਗੀ ਤਾਂ ਕਿ ਤੁਹਾਡਾ ਟਾਈਮ ਵੀ ਨਾ ਵੇਸਟ ਹੋਏ।
ਇੱਧਰ ਗੈਸ ਆਪਾਂ ਔਨ ਕਰ ਲੈਣੀ ਆ। ਗੈਸ ਔਨ ਕਰਨ ਤੋਂ ਬਾਅਦ ਆਪਾਂ ਇਹਦੇ ਉੱਤੇ ਗੋਭੀ ਨੂੰ ਰੱਖ ਦੇਣਾ ਹੈ। ਹਲਕੇ ਹਲਕੇ ਹੱਥਾਂ ਦੇ ਨਾਲ ਗੋਭੀ ਨੂੰ ਘੁਮਾਉਣਾ ਆਪਾਂ ਤਰ੍ਹਾਂ ਜਾ ਕੇ ਜਿੰਨਾ ਕੁ ਹੈਗਾ ਨਾ ਸੇਕ ਅੰਦਰ ਤੱਕ ਇਹਦੇ ਗੋਭੀ ਦੇ ਪਹੁੰਚ ਜਾਵੇ ਤੇ ਜੇ ਕੀੜਾ ਵਗੈਰਾ ਜਾਂ ਕੋਈ ਵੀ ਹੋਰ ਜਾਨਵਰ ਵਗੈਰਾ ਹੋਵੇ ਤਾਂ ਬਾਹਰ ਨਿਕਲ ਜਾਵੇ, ਕਿਉਂਕਿ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਸਬਜ਼ੀਆਂ ਦੇ ਵਿੱਚ ਵੀ ਕਿੰਨਾ ਕੁਛ ਹੈ ਨਾ ਦੇਖਣ ਨੂੰ ਮਿਲਦਾ ਜਾਂ ਖਬਰਾਂ ਸੁਣਨ ਨੂੰ ਮਿਲਦੀਆਂ ਹੈ ਨਾ।
ਬਸ ਥੋੜ੍ਹੀ ਦੇਰ ਇਸ ਤੇ ਲਓ ਜੀ, ਗੋਭੀ
ਆਪਣੀ ਬਿਲਕੁਲ ਰੈਡੀ ਹੋ ਗਈ ਹੈ ਬਣਾਉਣ ਵਾਸਤੇ। ਚਲਿਏ ਜੀ, ਅਗਲੀ ਟਿਪ ਹੈਗੀ ਆ, ਦਹੀਂ ਵਗੈਰਾ ਦੇ ਪੈਕਟ ਵਗੈਰਾ ਆਪਾਂ ਲੈ ਕੇ ਜਿੱਦਾਂ ਆਉਂਦੇ ਨੇ, ਇਹਨਾਂ ਖੋਲ੍ਹਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਥੋੜ੍ਹਾ ਜਿਹਾ ਮੈਂ ਤੁਹਾਨੂੰ, ਜੇ ਤੁਹਾਡੇ ਪਾਸ ਸੂਈਆਂ ਇਸ ਤਰ੍ਹਾਂ ਦੀ ਦੋ ਹੈਗੀ, ਮੇਰੇ ਕੋਲ ਇੱਕ ਸੀਗੀ, ਇੱਕ ਜੂੜਾ ਪਿੰਨ ਸੀਗੀ, ਇੱਕ ਦੂਜੀ ਤਰ੍ਹਾਂ ਦੀ ਸੂਈ ਸੀਗੀ। ਆਪਾਂ ਇਹਦੇ ਵਿੱਚ ਇਸ ਤਰ੍ਹਾਂ ਪਾ ਕੇ ਤੇ ਜਿਹੜੀ ਆ ਸੂਈ ਹੈ ਨਾ, ਇਹਨੂੰ ਰੈਪ ਦੇ ਵਿੱਚ ਆਪਾਂ ਪਾ ਲੈਣਾ। ਤੁਸੀਂ ਦੇਖਦੇ ਜਿੱਧਰਲੇ ਬੰਨੇ ਆਪਾਂ ਦਹੀਂ ਦਾ ਮੂੰਹ ਦਾ ਢੱਕਣ ਖੋਲ੍ਹਣਾ ਹੈ ਤੇ ਖੋਲ੍ਹ ਕੇ ਇਹਨੂੰ ਆਪਾਂ ਗੋਲ ਗੋਲ ਘੁਮਾ ਕੇ ਤੇ ਆਪਣੇ ਦਹੀਂ ਦਾ ਢੱਕਣ ਤੁਸੀਂ ਦੇਖਦੇ ਬੜਾ ਆਰਾਮ ਨਾਲ ਤੇ ਵਧੀਆ ਢੰਗ ਨਾਲ ਖੁੱਲ੍ਹ ਜਾਣਾ ਹੈ। ਸੇਮ ਤਰ੍ਹਾਂ ਦੀਆਂ ਸੂਈਆਂ ਲਿਓ, ਕਿਉਂਕਿ ਮੇਰੇ ਪਾਸ ਸੂਈਆਂ ਅਲੱਗ-ਅਲੱਗ ਸੀ, ਇਸ ਲਈ ਥੋੜ੍ਹੀ ਜਿਹੀ ਮੈਨੂੰ ਦਿੱਕਤ ਹੁੰਦੀ ਪਈ ਸੀਗੀ।
ਮਤਲਬ।
ਬਹੁਤ ਜ਼ਿਆਦਾ ਕਮਾਲ ਤੇ ਵਧੀਆ ਇਹਦੇ ਟਿਪਸ ਦੇਖੋ ਇਹ ਵਾਲਾ ਹੈਗਾ ਹੈ। ਤੇ ਤੁਹਾਨੂੰ ਕਿਹਾ ਨਾ ਸੂਈ ਦਾ ਥੋੜ੍ਹਾ ਜਿਹਾ ਮੁਸ਼ਕਲ ਆਉਂਦੀ ਪਈ ਸੀ। ਥੋੜ੍ਹੀ ਦੇਰ ਮੈਂ ਇਹਨੂੰ ਗੇੜਾ ਦੇਣ ਤੋਂ ਬਾਅਦ ਖੁੱਲ੍ਹ ਤਾਂ ਗਿਆ ਸੀ ਆਸਾਨੀ ਨਾਲ, ਬਟ ਬਾਅਦ ਵਿੱਚ ਮੈਂ ਫਿਰ ਹੱਥ ਦੇ ਨਾਲ ਹੀ ਜਿੰਨਾ ਵੀ ਇਹਦਾ ਉੱਤਲਾ ਕਵਰ ਸੀ ਨਾ, ਉਹ ਲਾਹ ਕੇ ਸਾਈਡ 'ਤੇ ਕਰ ਦਿੱਤਾ। ਕਈ ਵੇਲੇ ਇੱਦਾਂ ਹੁੰਦਾ ਜਿਹਦਾ ਕਵਰ ਦਾ ਪਹਿਲਾਂ ਹੀ ਹਿੱਸਾ ਹੁੰਦਾ ਨਾ, ਉਹੀ ਟੁੱਟ ਜਾਂਦਾ, ਫਿਰ ਇਹਨੂੰ ਖੋਲ੍ਹਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ ਨਾ। ਤੇ ਚਲਿਏ ਜੀ, ਹੁਣ ਵੀਡੀਓ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ। ਚੰਗਾ।